Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫੇਰ ਤੋਂ ਸਵਾਗਤ ਕਰਦਾ। ਅੱਜ ਅਸੀਂ ਲੈ ਕੇ ਆਏ ਹਾਂ ਟੌਪ ਪੰਜ ਰੇਡਾਂ Sandeep Ludhar ਦੀਆਂ। Sandeep Ludhar ਜਿਹੜਾ ਸੰਦੀਪ ਦਿੜਬੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਦੋਸਤੋ, ਇਸ ਮਹਾਨ ਰੇਡਰ ਨੇ ਬਹੁਤ ਤਕੜੀਆਂ ਰੇਡਾਂ ਪਾਈਆਂ ਨੇ। ਹੁਣ ਤੱਕ ਦੀਆਂ ਟੌਪ ਪੰਜ ਰੇਡਾਂ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ, ਇੰਜੋਏ ਕਰੋ।
ਜਾਣਾ ਜਾਂਦਾ ਹੈ। ਰਾਮਪੁਰ ਸੁੰਨੜਾ ਪਿੰਡ ਹੈ ਇੰਦਰਜੀਤ ਸਿੰਘ ਧੁੱਗੇ ਦਾ, ਉਹ ਵੀ ਨਿਊ ਮਿਲੇਨੀਅਮ ਟਾਇਰ ਵਾਲੇ ਬੈਠੇ ਆ ਟੋਰਾਂਟੋ ਦੇ ਵਿੱਚ। ਅੱਜ ਦੇ Kabaddi ਕੱਪ ਦਾ ਬਾਸੀ ਸਾਹਿਬ ਅਰਵਿੰਦਰ ਬਾਸੀ ਜੀ ਮੁਬਾਰਕਬਾਦ ਭੇਜ ਰਿਹਾ ਧੋਗਾ ਸਾਹਿਬ। ਲਓ ਇੱਕੀ ਹਜ਼ਾਰ ਇੱਕੀ ਹਜ਼ਾਰ ਦੀ ਪਹਿਲੀ Kabaddi ਸਰਦਾਰ ਊਧਮ ਸਿੰਘ ਢੇਸੀ ਤੇ ਸਰਦਾਰ ਕੇਰ ਸਿੰਘ ਬਾਸੀ। ਲਓ ਇਕਤਾਲੀ ਹਜ਼ਾਰ ਦਾ ਜੱਫਾ ਲੱਗੂ ਜੇ ਲੱਗ ਗਿਆ। ਲਓ ਇੱਕ Kabaddi ਜਿਹੜੀ Ludhar ਦੀ ਬਾਕੀ ਹੈ, ਇੱਕ Kabaddi ਮੇਰੇ ਵੀਰੋ
ਆ ਗਿਆ। ਅੱਜ ਵੱਖਰੀ ਜੀ ਗੱਲ ਹੋ ਗਈ ਹੈ। Sandeep Ludhar ਹੈ ਮੇਰੇ ਵੀਰਿਓ, ਬਾਖੇੜ Kabaddi ਦਾ ਸੂਰਜ ਦੇਵਤਾ ਦੀਆਂ ਸ਼ਕਤੀਆਂ ਪ੍ਰਦਾਨ ਨੇ ਮੁੰਡੇ ਨੂੰ। ਜਦੋਂ ਸੂਰਜ ਸਿਖਰ ਤੇ ਹੁੰਦਾ ਹੈ ਤਾਂ Ludhar ਨੂੰ ਜੱਫਾ ਲਾਉਣਾ ਮੁਸ਼ਕਲ ਹੁੰਦਾ ਹੈ। ਸਰਦਾਰ ਸ਼ੇਰ ਸਿੰਘ ਜੀ ਪਜਰੇਟਾ ਸਾਹਿਬ ਦਾ ਭਾਣਜਾ, ਜਗਮੀਤ ਸਿੰਘ ਪੂਨੀਆ ਸਾਹਿਬ ਦਾ ਭਾਣਜਾ ਮੇਰੇ ਵੀਰਿਓ। Ludhar ਸੰਦੀਪ ਘੁਮਾਣ ਵਪਾਰ ਦਾ ਮੁੰਡਾ ਹੈ, ਸਰਦਾਰ ਬਘੇਲ ਸਿੰਘ ਘੁਮਾਣ ਦਾ ਮੁੰਡਾ ਮੈਨੂੰ ਲੱਗਦਾ ਮੁਸ਼ਕਲ 'ਚ ਪੈ ਗਿਆ ਤੇ ਮੁਸ਼ਕਲ 'ਚ ਪੈ ਗਿਆ। ਤੇ ਦੂਜੇ ਪਾਸੇ ਆਓ ਵੇਖਦੇ ਆ, ਔਖਾ ਜੱਟ ਨੂੰ ਰੋਕਣਾ ਔਖਾ। ਸਰਦਾਰ ਸ਼ੇਰ ਸਿੰਘ ਜੀ ਪਜਰੇਟਾ ਸਾਹਿਬ ਆਹ ਵੇਖੋ।
ਕਹਿੰਦੇ ਟੀਮ ਜੰਗਲੀ ਦੀ ਇੱਕ ਪਾਸੇ ਕਾਤਰੋਂ ਦੇ ਏਰੀਏ ਦੀ ਟੀਮ ਹੈ ਔਰ ਦੂਜੇ ਪਾਸੇ ਕਹਿੰਦੇ ਬੇਲੜਾ ਧੂਰੀ ਦੇ ਏਰੀਏ ਦੀ ਟੀਮ ਹੈ। ਇਹ Sandeep Ludhar ਦਿੜਬੇ ਵਾਲਾ ਮੇਰੇ ਵੀਰੋ। ਲੈ ਵੀ ਪ੍ਰਦੀਪ ਸਿੰਘ ਥੋੜਾ ਖੁੱਲ ਕੇ, ਜਿਹੜੇ ਖਿਡਾਰੀ ਨਹੀਂ ਖੇਡ ਰਹੇ ਪਲੀਜ਼ ਉਹ ਵੀ ਥੋੜਾ ਖੁੱਲ ਕੇ। ਲੈ ਵੀ ਦੇਵ ਤੂੰ ਵੀ ਤੁਰ ਫਿਰ ਕੇ ਨੌਜਵਾਨ, ਇਹ ਚੱਠਿਆਂ ਵਾਲੇ ਭਿੰਦਰ ਦੁੱਗਾ ਵਾਲੇ ਖੁਸ਼ੀ ਦਾ ਯਾਰ। ਤੇ ਪੁਆਇੰਟ ਪੁਆਇੰਟ ਮੇਰੇ ਵੀਰੋ Sandeep Ludhar ਦਾ।
ਅੱਜ ਦੇਖਾਂਗੇ ਵੀ ਮੋਟਰਸਾਈਕਲ ਦੌੜਦਾ ਹੈ ਜਾਂ ਦਿੜਬੇ ਵੱਲ ਮੋਟਰਸਾਈਕਲ ਦੌੜੇਗਾ ਜਾਂ ਫਿਰ ਜਾਂ ਫਿਰ ਕਹਿੰਦੇ ਵੀ ਜ਼ਿਲ੍ਹਾ ਬਰਨਾਲਾ ਦਾ ਰੋਡ ਚੌਂਹਠ ਨੰਬਰ ਹਾਈਵੇ ਤੋਂ ਬਾਅਦ ਇਕਹੱਤਰ ਨੰਬਰ ਤੇ ਦੌੜੇਗਾ। ਇਹ ਮੋਟਰਸਾਈਕਲ ਡਾਕਟਰ ਲੈ ਕੇ ਜਾਂਦਾ ਹੈ। ਅੱਜ ਮੋਟਰਸਾਈਕਲਾਂ ਦੇ ਲਈ ਘਮਸਾਨ ਹੋ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਕਿ ਫਸ ਗਿਆ ਮੈਚ ਯਾਰੋ, ਟੀਮਾਂ ਦੋਨੋਂ ਵੱਡੀਆਂ, ਰੇਡਰ ਵੀ ਪਾਉਂਦੇ ਵੱਧ ਵੱਧ ਕੇ ਕਬੱਡੀਆਂ, ਵੇਖਦੇ ਨੇ ਲੋਕਾਂ ਦੇ ਚੁੱਕ ਚੁੱਕ ਅੱਡੀਆਂ। ਫਸ ਗਿਆ ਮੈਚ ਯਾਰੋ, ਟੀਮਾਂ ਦੋਨੋਂ ਵੱਡੀਆਂ, ਦੋਨੋਂ ਵੱਡੀਆਂ ਟੀਮਾਂ ਦੇ ਪਿੱਛੇ ਵਾਲਾ ਸ਼ੀਰਾ ਜਾਂ ਫਿਰ Ludhar. ਸੰਦੀਪ ਸਿੰਘ ਦਿੜਬੇ ਦਾ, ਸੰਦੀਪ ਸਿੰਘ ਦਿੜਬੇ ਦਾ Ludhar ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਪਿੱਛੇ ਵਾਲੇ।
ਇਹ Ludhar Sandeep Ludhar ਰੇਕੂ ਮੁਠੱਡੇ ਵਾਲਿਆ, ਉਧਰ ਸਾਡੇ ਬਿੱਲਾ ਔਜਲਾ, ਉਧਰ ਪਾਲਾ ਹੈ ਬੜੇ ਪਿੰਡਿਆ, ਬੜੇ ਪਿੰਡ ਦੇ ਭਰਾਵਾਂ ਦੀ ਗੱਲ ਕਹਿੰਦੇ ਹੁੰਦੀ ਹੈ ਮੇਰੇ ਵੀਰੋ ਸੋਤਾ ਬ੍ਰਦਰ ਦੀ। ਉਧਰ ਔਜਲਾ ਬ੍ਰਦਰ ਬਿੱਲਾ ਕੁਲਵੀਰ ਤੇ ਜੈਸ, ਉਧਰ ਭਿੰਦਾ ਤੇ ਸੱਤਾ, ਉਧਰ ਤਾਰੇ ਹੋਣੀ ਹੈ। ਉਧਰ ਵੇਖੀਏ ਖੇਡ ਮੈਦਾਨ ਦੇ ਵਿੱਚ ਲੁੱਦਰ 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 ਤੇ ਨੌਜਵਾਨ ਸ਼ੁਰਲੀ।
ਦੋਸਤੋ, ਤੁਸੀਂ ਸੰਦੀਪ ਦੀਆਂ ਇਹ ਪੰਜੇ ਰੇਡਾਂ ਦੇਖੀਆਂ, ਤੁਹਾਨੂੰ ਸਭ ਤੋਂ ਵਧੀਆ ਰੇਡ ਕਿਹੜੀ ਲੱਗੀ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਨਾਲ ਹੀ ਤੁਹਾਨੂੰ ਦੱਸ ਦਈਏ ਕਿ Kabaddi ਤਿੰਨ ਸੌ ਪੈਂਹਠ ਦੀ ਮੋਬਾਈਲ ਫੋਨ ਦੇ ਲਈ ਐਪਲੀਕੇਸ਼ਨ ਆ ਚੁੱਕੀ ਹੈ, ਜਿਹਨੂੰ ਤੁਸੀਂ ਆਪਣੇ ਫੋਨ 'ਚ ਇੰਸਟਾਲ ਕਰੋਗੇ ਤਾਂ Kabaddi ਨਾਲ ਰਿਲੇਟਡ ਹਰ ਇੱਕ ਕਿਸਮ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਇੰਸਟੈਂਟਲੀ ਤੁਹਾਨੂੰ ਮਿਲਦੀ ਰਹੂਗੀ। ਉਹਨੂੰ ਇੰਸਟਾਲ ਕਰਨ ਲਈ ਤੁਸੀਂ ਇਸ ਬਟਨ ਤੇ ਕਲਿੱਕ ਕਰ ਸਕਦੇ ਹੋ ਔਰ ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਇਸ ਵੀਡੀਓ ਨੂੰ ਸ਼ੇਅਰ ਔਰ ਲਾਈਕ ਵੀ ਜ਼ਰੂਰ ਕਰਿਆ ਕਰੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।